ਇੰਸਟਾਗ੍ਰਾਮ ਦੇ ਉੱਪਰ ਚਮਕੀਲੇ ਔਰ ਅਮਰਜੋਤ ਦੀ ਇਨੀ ਦਿਨੀ ਚਰਚਾ ਹੈ। ਦਿਲਜੀਤ ਦੋਸਾਂਝ ਅਤੇ ਪਰਨੀਤੀ ਚੋਪੜਾ ਦੀ ਫਿਲਮ ਦੇਖਣ ਤੋਂ ਬਾਅਦ ਹਰ ਕੋਈ ਜਾਣਨਾ ਚਾਹੁੰਦਾ ਕਿ ਕੌਣ ਸੀ ਪੰਜਾਬੀ ਗਾਇਕ ਚਮਕੀਲਾ। ਸੋ ਇੰਸਟਾਗ੍ਰਾਮ ਦੇ ਉੱਪਰ 38 ਸਾਲ ਪਹਿਲਾਂ ਦੀ ਇੱਕ ਐਗਰੀਮੈਂਟ ਦੀ ਕਾਪੀ ਜਿਹੜੀ ਇਨੀ ਦਿਨੀ ਕਾਫੀ ਚਰਚਾ ਦੇ ਵਿੱਚ ਹੈ। ਸੋ ਜਿਸ ਵਿੱਚ ਸਾਫ਼ ਤੇ ਸਪਸ਼ਟ ਲਿਖਿਆ ਗਿਆ ਕਿ ਕਿੰਨੇ ਪੈਸਿਆਂ ਦੇ ਵਿੱਚ ਚਮਕੀਲਾ 38 ਸਾਲ ਪਹਿਲਾਂ ਪ੍ਰੋਗਰਾਮ ਬੁੱਕ ਕਰਦਾ ਸੀ, ਕਿਸ ਤਰ੍ਹਾਂ ਪਾਰਟੀ ਦੇ ਨਾਲ ਡੀਲ ਕੀਤੀ ਜਾਂਦੀ ਸੀ ਔਰ ਕੀ ਕੀ ਸ਼ਰਤਾਂ ਦੇ ਤਹਿਤ ਪ੍ਰੋਗਰਾਮ ਬੁੱਕ ਕਰਵਾਇਆ ਜਾਂਦਾ ਸੀ। ਸੋ ਇਹ ਐਗਰੀਮੈਂਟ ਦੀ ਕਾਪੀ ਇਨੀ ਦਿਨੀ ਚਰਚਾ ਦੇ ਵਿੱਚ ਹੈ ਔਰ ਜਿਸ ਵਿੱਚ ਸਾਫ਼ ਤੇ ਸਪਸ਼ਟ ਲਿਖਿਆ ਕਿ 4300 ਰੁਪਏ ਦੇ ਵਿੱਚ 38 ਸਾਲ ਪਹਿਲਾਂ ਚਮਕੀਲਾ ਪ੍ਰੋਗਰਾਮ ਬੁੱਕ ਕਰਦਾ ਸੀ, 200 ਰੁਪਇਆ ਐਡਵਾਂਸ ਲਿੱਤਾ ਜਾਂਦਾ ਸੀ ਔਰ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ 4100 ਰੁਪਇਆ ਜਿਹੜਾ ਬੈਲੈਂਸ ਸੀ ਉਹ ਲਿੱਤਾ ਜਾਂਦਾ ਸੀ। ਸੋ ਚਮਕੀਲਾ ਪੰਜਾਬ ਦਾ ਇੱਕ ਨਾਮਵਰ ਗਾਇਕ ਸੀ ਔਰ ਜਿਸ ਦੀ ਅਸੈਸੀਨੇਸ਼ਨ ਦੇ ਵਿੱਚ ਮੌਤ ਹੋ ਗਈ ਸੀ ਔਰ ਜਿਸ ਉੱਪਰ ਬਾਇਓਪਿਕ ਬਣਾ ਕੇ ਇੱਕ ਵਾਰ ਫਿਰ ਦਿਲਜੀਤ ਔਰ ਪਰਿਨੀਤੀ ਨੇ ਉਸ ਨੂੰ ਲੋਕਾਂ ਦੇ ਦਿਲਾਂ ਦੇ ਵਿੱਚ ਜਿਉਂਦਾ ਕੀਤਾ ਹੈ।